ਜੀ ਅਸੀਂ ਚੱਲੇ ਆਂ ਕਬੂਤਰ ਫੜਨ, ਰੈਡੀ ਸ਼ੈਡੀ ਹੋਏ, ਚੱਲੇ ਆਂ ਕਿਸੇ ਬੰਨੇ। ਬਾਕੀ ਵਾਰਾ ਬਹਿ ਗਿਆ, ਫੜਨ ਚੱਲੇ। ਆਹ ਕਿੱਧਰ ਫੜ ਲਿਆ ਕੌਲਾ ਮਾਮਾ? ਇਹ ਤੇ ਭੈਣ ਚੋਦਾ ਸਾਡਾ ਚਾਹ ਬਣਾਉਣ ਵਾਲਾ ਪਤੀਲਾ ਵਾ।
ਉਹ ਨਹੀਂ, ਆਪਾਂ ਪਾਣੀ ਫੈਂਟਣਾ ਇੱਥੇ ਛੇਤੀ।
ਪਾਣੀ ਫੈਂਟਣਾ ਵਾ, ਜਾ ਰੱਖ ਦੇ ਉੱਥੇ। ਜੀ ਆਹ ਜੇ ਬੈਠਾ ਕਬੂਤਰ ਕਿਸੇ ਦਾ ਦੇਸੀ ਜੇ, ਜ਼ੋਰ ਪੂਰਾ ਲੱਗਾ ਕਬੂਤਰ ਦਾ। ਤੇ ਹੁਣ ਡਾਕਟਰ ਗਿਆ ਵਾ ਪਾਣੀ ਲੈਣ ਕਿਸੇ ਦੇ ਘਰੋਂ, ਹੁਣ ਆਉਂਦਾ ਵਾ ਤੇ ਦੱਸਦੇ ਆ ਤੁਹਾਨੂੰ, ਦਿਖਾਉਂਦੇ ਆ ਫੜ ਕੇ। ਬਾਕੀ ਕੋਈ ਆਸ ਤੇ ਹੈ ਨਹੀਂ, ਜਿਨ੍ਹਾਂ ਦੇ ਘਰੇ ਬੈਠਾ ਤਾਲਾ ਲੱਗਾ ਵਾ। ਹਾਂਜੀ, ਡਾਕਟਰ ਆ ਗਿਆ ਪਾਣੀ ਲੈ ਕੇ। ਹਾਂ ਹਾਂ, ਕਿਹਦੇ ਘਰੋਂ ਲੈ ਗਿਆ ਮੰਗ ਕੇ? ਹਾਂਜੀ, ਆ ਗਏ ਵੀਰ ਹੁਣੀ, ਹੁਣ ਅਸੀਂ ਚੱਲੇ ਉੱਤੇ, ਤੁਹਾਨੂੰ ਹੁਣ ਫੜ ਕੇ ਦਿਖਾਉਂਦੇ ਆ, ਹੁਣ ਨਹੀਂ ਉੱਡਣ ਦਿੰਦੇ, ਟੈਨਸ਼ਨ ਨਾ ਲਓ, ਹੁਣ ਤੁਹਾਨੂੰ ਫੜ ਕੇ ਦਿਖਾਵਾਂਗੇ। ਆ ਜੇ ਬੈਠਾ। ਹਾਂਜੀ, ਮੁੰਡੇ ਪਹੁੰਚ ਗਏ ਆ, ਚੱਲੇ ਪਾਣੀ ਲੈ ਕੇ। ਉਹ ਜੌਂਹਰਾ ਕਬੂਤਰ ਬੈਠਾ ਨੁੱਕਰ 'ਚ, ਆ ਛੱਡਤੇ ਆ ਕਬੂਤਰ। ਡਾਕਟਰ ਜਾ ਲਾਗੇ ਲੈ ਆ, ਲਾਗੇ ਲੈ ਆ। ਓ ਜੇ ਮਾਮਾ ਕਬੂਤਰੀ ਮੇਰੀ ਉੱਡ ਗਈ, ਤੇਰੀ ਤਾਂ ਮੈਂ ਲੱਕ ਤੱਤਿਆਂ ਕਰੂੰਗਾ ਨਾ।
ਕੌਚ ਸਾਬ ਆਪ ਹੋਣ ਲੱਗੇ ਮੂਹਰੇ, ਵੇਖੋ ਕੀ ਬਣਦਾ।
ਕਰ ਦੇ ਚੱਲ। ਓ।
ਕੱਟੀ ਉੱਡ ਗਈ, ਉੱਡ ਗਈ, ਉੱਡ ਗਈ, ਬਹਿ ਗਈ, ਬਹਿ ਗਈ, ਬਹਿ ਗਈ। ਚਲੋ ਮੈਂ ਆਪਾਂ ਲਿਆ ਫੜ।
ਕਬੂਤਰ ਆਣ ਕੇ ਬੈਠਾ ਵਾ, ਗਵਾਂਢੀਆਂ ਦਾ ਈ ਆ, ਵਾਰਾ ਨਹੀਂ ਹੈਗਾ। ਤੇ ਕਬੂਤਰ ਆਪਾਂ ਬਾਹਰ ਨਹੀਂ ਕੱਢੇ, ਸ਼ੁਭਰਤ ਲੱਗਾ ਵਾ। ਆਂਹਦਾ ਮੈਂ ਵੀ ਕਬੂਤਰ ਫੜਨ ਦੀ ਜਾਚ ਸਿੱਖਣੀ ਆ, ਤੇ ਮੈਂ ਕਿਹਾ ਚੱਲ ਫੜ ਹਾਂ ਅੱਜ ਭਲਾ। ਭਾਜੀ ਕੱਚੇ ਖਿਡਾਰੀ ਆ, ਉਹ ਉਡਾ ਲਿਆ, ਉਹ ਗਿਆ ਈ। ਥੱਲੇ ਆ, ਥੱਲੇ ਆ, ਇੱਥੇ ਬਹਿਣਾ ਇਹਨੇ। ਭਾਜੀ ਇਹ ਵਿੰਦੂ ਦੇ ਘਰ ਦੀ ਬਲੱਡ ਲਾਈਨ ਆ, ਬਹੁਤ ਤਕੜਾ, ਬਹੁਤ ਆਣ ਕੇ ਬਹਿਣ ਡਿਆ ਵਾ, ਜਾਲ ਨੂੰ ਚੰਬੜ ਗਿਆ ਵਾ। ਸ਼ੁਭਰਤ, ਅੱਜ ਵੇਖ ਲੈਨੇ ਫੜਿਆ ਜਾਂਦਾ ਤੇਰੇ ਕੋਲ ਕਿ ਨਹੀਂ, ਅੱਜ ਵੇਖ ਲੈਨੇ ਆ।
ਥੱਲੇ, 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 ਮਾੜਾ ਥੱਲੇ ਹੋਇਆ।
ਉਤਰ ਗਿਆ ਜੀ ਭਾਈ ਥੱਲੇ। ਵੇਖ ਲੈਨੇ, ਜੇ ਇੱਥੋਂ ਨਾ ਫੜਿਆ ਗਿਆ, ਸਾਲਿਆ ਲੱਖ ਦੀ ਲਾਹਨਤ ਈ ਓ ਫਿਰ। ਭਾਈ ਦਿਖਾਉਨੇ ਤੁਹਾਨੂੰ, ਹੁਣ ਥੱਲੇ ਆਉਣ ਲੱਗਾ ਸ਼ੁਭਰਤ।
ਫੇਰ ਨਹੀਂ ਕਿਤੇ ਜਾਂਦਾ।
ਡਾਰੇ, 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 ਫੜਨਾ ਨਹੀਂ ਯਾਰ, ਡਾਰੇ, ਡਾਰੇ, ਡਾਰੇ। ਇਹ ਵੇਖਦੇ ਭਾਈ ਹੁਣ ਲੱਗਾ ਏ, ਚੱਲ। ਓ ਜਾ ਓਏ, ਨੱਕ ਡੋਬ ਕੇ ਮਰ ਜਾ। ਹੁਣ ਵੀ ਫੜ। ਓ ਜਾ ਓਏ, ਓ ਮਰ ਜਾ ਸਾਲਿਆ ਨੱਕ ਡੋਬ ਕੇ। ਕੁੜੀ ਆ ਓਦਾਂ ਕਬੂਤਰਬਾਜ਼ ਦਾ ਮੁੰਡਾ ਈ ਉਹਦੇ, ਜਾ ਓਏ। ਇਹ ਚੜ੍ਹ ਚੱਲਿਆ ਜੀ। ਭਾਜੀ ਸ਼ੁਭਰਤ ਨੇ ਟੀਮਾਂ ਹੀ ਇੰਨੀਆਂ ਮਾਰੀਆਂ, ਉਹ ਵੇਖ ਲੋ ਲਾਗਲੇ ਪਿੰਡ ਘੱਲਤਾ ਵਾ। ਇਹ ਉਹ ਟੈਂਕੀ ਤੇ ਚਲ ਗਿਆ ਜੀ। ਇਹ ਉਹ ਬਹਿ ਗਿਆ ਜੀ ਟੈਂਕੀ ਤੇ। ਟੈਂਕੀ ਤੇ ਬਹਿ ਗਿਆ ਭਾਜੀ। ਟੀਮਾਂ ਹੀ ਇੰਨੀਆਂ ਮਾਰੀਆਂ ਸ਼ੁਭਰਤ ਨੇ, ਸ਼ੁਭਰਤ ਅੱਕ ਕੇ ਚਲ ਗਿਆ। ਹਾਂਜੀ, ਕਿੱਦਾਂ ਬਾਬੇ, ਕਬੂਤਰ ਆ ਗਿਆ ਵਾਰਾ, ਸ਼ੁਭਰਤ ਪੂਰੀ ਤੇਜ਼ ਡਿਆ ਵਾ। ਇੱਧਰ ਬੰਦੇ ਆਪਣੇ ਸਾਰੇ ਰੈਡੀ ਆ, ਵਾਰਾ ਫੜਨ ਡਏ ਆ। ਦੋ ਕਬੂਤਰ ਆਪਣੇ ਛੱਡੇ ਇੱਥੇ, ਪਾਣੀ ਫੈਂਟਣ ਡਏ ਪੂਰਾ। ਤੇ ਵਾਰਾ ਕਬੂਤਰ ਆਹ ਜੇ ਲੱਥਣ ਡਿਆ।
ਚੈੱਕ ਕਰੋ, ਆਹ ਜੇ ਲੱਥਣ ਡਿਆ ਕਬੂਤਰ। ਫੜ ਕੇ ਦਿਖਾਉਨੇ ਤੁਹਾਨੂੰ ਅੱਜ, ਜਾਣ ਨਹੀਂ ਦੇਣਾ ਆਪਾਂ। ਹਾਂਜੀ, ਸ਼ੁਭਤੜਾ ਦੇ ਲੀੜੇ ਲਾਹ ਲਏ ਕਬੂਤਰ ਨੂੰ ਵੇਖ ਕੇ। ਮਾਂ ਤੇ ਕਬੂਤਰੀ ਆਈ ਸੰਗਦੀ ਬਹਿਣੀ ਨਹੀਂ ਆ। ਹਾਂਜੀ, ਕਬੂਤਰ ਤੇ ਬੈਠਾ ਨਹੀਂ, ਸ਼ੁਭਤੜੀ ਪਾਣੀ 'ਚ ਬਹਿ ਗਏ। ਓ ਹੋ ਹੋ। ਹਾਂ ਹਾਂ, ਲੱਗਣ ਡਈ ਪੈਪ ਲੱਥ ਗਈ ਯਾਰ। ਕਬੂਤਰ ਹੁਣ ਕਿੱਧਰ ਚਲ ਗਿਆ? ਆਹ ਕਬੂਤਰ ਤੇ ਵੇਖੋ। ਕਬੂਤਰ ਆ ਗਿਆ। ਉਹ ਜੇ ਬਹਿੰਦਾ ਕਬੂਤਰ। ਜਿੱਥੇ ਮਰਜ਼ੀ ਚੱਲ ਜਾ ਪੁੱਤ, ਮਗਰੇ ਆਉਣਾ, ਮਗਰੇ ਤੇਰੇ। ਹਾਂਜੀ ਬਾਬੇ, ਕਬੂਤਰ ਆ ਕੇ ਬਹਿ ਗਿਆ ਲਾਗੇ, ਬੰਦੇ ਸਾਡੇ ਰੈਡੀ, ਰੈਡੀ, ਆ ਗਿਆ, ਲਾਗੇ ਹੀ ਆ ਗਿਆ ਵੀਰ। ਆ ਜੇ, ਆ ਜੇ ਬੈਠਾ, ਲੱਗੇ ਫੜਨ। ਆ ਛੱਡ ਤੇ ਕਬੂਤਰ। ਉੱਤੇ ਚੱਲੀਏ, ਡਰ ਜਾਣੀ ਮਾਮਾ, ਸਾਰਾ ਟੱਬਰ ਆ ਗਿਆ ਆਪਾਂ।
ਆਉਣ ਲੱਗੀ, ਆਉਣ ਲੱਗੀ, ਉਹ ਘਰ ਕੀ ਕਿੱਦਾਂ? ਆ ਟੱਬਰ ਆ ਪਾਣੀ।
ਹਾਂਜੀ, ਹਰ ਤੋਂ ਪਹਿਲਾਂ ਤੇ ਕਰਿੰਦੇ ਹੋਰ ਚੜ੍ਹ ਗਏ ਆ ਤੇ ਅੱਜ ਜਤਿੰਦਰ ਹੋਣੀ ਵਾਰਾ ਫੜਨ ਡਏ ਆ।
ਬਸ ਕਰ, ਸਾਰਾ ਥੱਲੇ ਰੋੜ੍ਹ ਤਾ।
ਉਹ ਸਾਡੇ ਕੰਮਾਂ ਵੀ ਕੋਣੀ ਆ, ਫੜੀ ਤੇਰੇ ਕੋਲ ਜਾਣੀ ਨਹੀਂ। ਹਾਂਜੀ, ਜਤਿੰਦਰ ਹੋਣਾਂ ਵਾਰੇ ਫੜ ਲਏ ਨੇ, ਘਾਟੇ ਕਾਰੇ ਉੱਡ ਗਿਆ ਜੇ ਭਾਜੀ, ਉਹ ਜੇ ਜਾਂਦਾ। ਹੁਣ ਤੁਹਾਨੂੰ ਅਸੀਂ ਫੜ ਕੇ ਦਿਖਾਵਾਂਗੇ।
ਸਾਡੇ ਕੰਮੋਂ ਵੀ।
ਉਹ ਜੇ ਚੱਲ ਗਿਆ। ਹਾਂਜੀ, ਕਿੱਦਾਂ ਬਾਬਿਓ, ਕੀ ਹਾਲ ਚਾਲ ਸਾਰੇ ਭਰਾਵਾਂ ਦੇ? ਅੱਜ ਕਬੂਤਰ ਲੈਣ ਗਏ ਸੀ ਕਿਤੇ।
ਆ ਲੈਣ ਤੇ ਆ।
ਕਿ ਭਰਾ ਨੇ ਗਿਫਟ ਕੀਤੇ ਆਪਾਂ ਨੂੰ, ਤੇ ਮੈਂ ਤੇ ਡਾਕਟਰ ਸੀ, ਤੇ ਰਾਹ 'ਚ ਕਬੂਤਰ ਬੈਠਾ ਆ ਕੇ ਟੈਂਕੀ ਤੇ, ਤੇ ਮੈਂ ਨਾ ਕਾਰਵਾਈ ਪਾ ਹੀ ਦਈਏ ਤੇ ਤੁਹਾਨੂੰ ਦਿਖਾਉਨੇ ਜੇ ਕਾਬੂ ਆਉਂਦਾ ਤੇ ਠੀਕ ਆ। ਭਾਜੀ, ਪਾਣੀ ਲੱਭ ਗਿਆ ਵਾ ਤੇ ਪਰ ਪਾਣੀ ਹੈਗਾ ਡੂੰਘਾ ਤੇ ਕਾਂਗ ਪਹਿਲਾਂ ਬੀਟੇ ਸੁੱਟਣੇ ਪੈਣੇ ਆ, ਫਿਰ ਪਾਣੀ ਤਾਂਹ ਆਊਗਾ ਤੇ ਫਿਰ ਅਸੀਂ ਫੜਾਂਗੇ, ਫਿਰ ਕਬੂਤਰ ਨੇ ਉੱਡ ਜਾਣਾ। ਆ ਜੇ ਬੈਠਾ ਉਸਤਾਦ ਜੀ, ਕਰੋ ਸ਼ੌਂਕ, ਡਿੱਗਾ ਪਿਆ ਏ। ਭਾਜੀ, ਕਬੂਤਰ ਹੀ ਬੰਨ੍ਹਦੇ ਰਹਿ ਗਏ, ਕਬੂਤਰ ਤੇ ਉਤੋਂ ਉੱਡ ਗਿਆ ਵਾ ਤੇ ਜਦੋਂ ਕਿਸਮਤ ਹੋਵੇ ਝੁੱਡੂ ਤੇ ਕੀ ਕਰੂ, ਬੋਰਨਵੀਟੇ ਵਾਲਾ ਦੁੱਧੂ।
ਭਾਈ, ਕਬੂਤਰ ਹੀ ਬੰਨ੍ਹਦੇ ਰਹਿ ਗਏ, ਵੇਖੋ।
ਭਾਜੀ, ਧਾਗਾ ਹੀ ਰਹਿ ਗਿਆ ਅੱਜ ਤੇ। ਹਾਂਜੀ, ਕਿੱਦਾਂ ਬਾਬੇ, ਕਬੂਤਰ ਆ ਗਿਆ ਵਾਰਾ, ਚੱਲੇ ਆ ਫੜਨ, ਤੁਹਾਨੂੰ ਦਿਖਾਉਨੇ ਆ। ਆਪਣੇ ਬੰਦੇ ਸਾਰੇ ਹੋ ਗਏ ਆ ਰੈਡੀ। ਆਹੋ, ਇੱਧਰ ਚੱਲੇ ਆ ਫੜਨ, ਤੁਹਾਨੂੰ ਦਿਖਾਉਨੇ ਜਾ ਕੇ। ਹਾਂਜੀ, ਆ ਜੇ ਬੈਠਾ ਕਬੂਤਰ, ਲੱਗੇ ਆ ਫੜਨ ਹੁਣ, ਦਿਖਾਉਨੇ ਤੁਹਾਨੂੰ ਫੜ ਕੇ। ਹਾਂਜੀ, ਲੱਗੇ ਆ ਕਬੂਤਰ ਉੱਤੇ ਸੁੱਟਣ, ਉੱਤੇ ਸੁੱਟ ਕੇ ਫੜ ਕੇ ਲਿਆਉਂਦੇ ਆ ਫਿਰ। ਚੜ੍ਹ ਗਿਆ ਡਾਕਟਰ ਆਪਣਾ ਭਰਾ, ਤੁਹਾਨੂੰ ਪਤਾ ਚਿੜੀ ਮਾਰ ਟੌਪ ਕਲਾਸ ਆ, ਉੱਡਣ ਨਹੀਂ ਦਿੰਦਾ। ਹਾਂਜੀ, ਛੱਡ ਲਿਆ ਕਬੂਤਰ ਲਾਗੇ ਤੇ ਹੁਣ ਲੱਗੇ ਆ ਕੈਚ ਅਪ ਕਰਨ। ਉੱਡੇ ਨਾ, ਧਿਆਨ ਨਾਲ, ਜ਼ੋਰ ਬਹੁਤ ਲੱਗਾ ਕਬੂਤਰੀ ਦਾ। ਲੈ ਲੈ, ਕਾਹਲਾ ਨਾ ਪੈ, ਕਾਹਲਾ ਨਾ ਪੈ। ਇੱਧਰੋਂ ਮਾਰ ਦੇ ਹੱਥ, ਇੱਧਰੋਂ ਮਾਰ ਦੇ ਹੱਥ, ਨਹੀਂ ਜਾਣੀ ਕਿਤੇ। ਫੜ ਲਈ ਜੇ, ਫੜ ਲਈ ਜੇ।